ਬਾਬਾ ਉਰੇ ਆ।
ਆ
ਆਪ ਮਾਈ ਇੱਧਰ ਗੱਲ ਸੁਣ, ਤੂੰ ਇੱਧਰ ਗੱਲ ਪਹਿਲਾਂ ਕਰ।
ਹਾਂ ਹਾਂ,
ਕੀ ਮੰਗਿਆ ਹੁਣ ਮਾਲਕਾਂ ਨੂੰ ਦੱਸ।
15 ਮੰਗਿਆ ਤਾ।
ਲਾਓ ਜੀ ਮੁੱਲ ਆਪਦੀ ਮਰਜ਼ੀ ਤੋਂ।
9000 ਦੋ।
ਹੈਂ,
9000।
9 ਕਹਿੰਦੇ ਨੇ ਮਾਤਾ। ਹੋਰ ਜਾਇਜ਼ ਫਿਰ ਵੇਚਣਾ ਕਿੱਥੇ ਆ? ਕੋਈ ਰਸਤੇ ਪਾ ਦੇ
15 ਮੰਗਿਆ ਤੂੰ, ਬਸ ਤੂੰ ਕਹਿ ਦੇ ਕਰਾ ਦੇ, ਹੋਰ ਕੀ ਤੂੰ ਇਹ ਹੈਗੀ ਆ।
ਕੋਈ ਮਾੜਾ ਮੋਟਾ ਮੈਨੂੰ ਰਸਤੇ ਦਾ ਘੱਟ ਵੱਧ ਕੁਛ।
14 ਲਵਾ ਦੀ
ਜੋ ਸਹੀ ਦਿਓ ਭਾਈ। ਕਰਾਂ ਕੁਛ ਮੇਰੀ ਮਰਜ਼ੀ ਤੋਂ।
ਹਾਂ ਹਾਂ, ਕਰੋ ਕਰੋ ਕਰੋ।
ਲੈ ਮਾਈ, ਪੂਰਾ 11,000 ਦਾ ਬੱਚਾ ਦੇ।
11 ਦਾ ਨਹੀਂ ਯਾਰ।
ਜਮਾ ਜਾਇਜ਼ ਲਾ ਦੇ।
ਨਹੀਂ ਵੀਰੇ, ਨਾ ਨਾ, ਚੱਲ ਖੀਰੇ ਹੀ ਆ, ਬੱਚਾ ਹੀ ਆ ਇਹ ਖੀਰੇ।
ਇਹ ਤਾਂ ਦਾਣੇ ਦੂਣੇ ਖਾਂਦਾ ਨਾ, ਦਾਣਾ ਖਾਂਦਾ, ਉਹ ਭਿੱਜ ਜਾਂਦੇ ਨੇ ਦਾਣੇ ਦੂਣੇ ਗਿੱਲੇ 'ਚ,
ਇਹ ਤਾਂ ਹੋ ਜਾਂਦੇ ਤਾਂ ਕੋਈ ਹਾਂ
ਸਹੀ ਦੱਸ, ਜਮਾ ਸਹੀ ਹੈ।
ਉਹ ਵਾਲ ਦੇ ਉੱਤਰ ਕੇ ਭਿੱਜੇ ਦਾਣੇ ਖਾਂਦੇ ਆ ਦਾਣਾ ਬਾਬਿਆਂ ਨੇ। ਹੋਰ ਕੋਈ ਮਾੜਾ ਮੋਟਾ ਥੋੜੀ ਦਾਮ ਹੈ?
ਯਾਰ ਜਿੱਕਣਾ ਹਾਂ
11.5 ਲਾ ਦੋ।
11.5,
ਨਹੀਂ ਪੂਰੇ ਕਰ ਦਿਆ
12 ਚੱਲੇ ਨੇ, ਕਹਤਾ ਪੂਰੇ ਕਰ ਦੇ।
ਹੁਣ ਇਹ ਤੋਂ ਉੱਤੇ ਨਹੀਂ।
ਹੈਂ, ਦੱਸੋ ਦੱਸੋ।
ਨਹੀਂ
ਬਸ ਫਿਰ ਬਸ ਫਿਰ ਰਹਿਣ ਦਿਓ।
ਐਂਡ ਲਾਤਾ ਬਾਈ।
ਲੈ ਮਾਈ ਉਰਾ ਹੱਥ ਕਰ, ਕੀ ਗੁਣ ਜਾਣੇਗੀ। 12.5 ਦਾ ਵੇਚਤਾ। ਖੁਸ਼ ਹੈ?
ਠੀਕ ਆ, ਲੈ ਆ ਖੋਸਾ ਫਾਇਦਾ ਜੀ।
ਹੈਂ, ਦਿਓ ਬਾਬਾ ਜੀ ਪੈਸੇ। ਤੇ ਇੱਥੋਂ ਬੋਣੀ ਕਰਕੇ ਤੁਰੇ ਆ, ਆਏ ਬੱਚੇ ਦੀ ਇਹਨਾਂ ਨੂੰ ਬੱਚੇ ਦੋਣੇ ਨੇ।
12.5। ਠੀਕ ਆ, ਕੋਈ ਨਹੀਂ ਕੋਈ ਨਹੀਂ, ਖੁਸ਼ ਆ ਖੁਸ਼ ਆ ਖੁਸ਼ ਆ ਖੁਸ਼ ਆ,
ਜੇ ਖੁਸ਼ ਹੋ ਮੰਤ ਲੋਕੋ, ਸਾਨੂੰ ਨਾ ਹੋ ਕਹੋ, ਡੇਰੇ ਤੇ ਪੈਸੇ ਲੱਗਣਗੇ ਤੁਹਾਡੇ।
ਠੀਕ ਆ।
ਹਾਂ, ਪਤਾ ਦੀ ਰੋਟੀ ਉਹਨਾਂ ਤੋਂ ਲੈ ਲਾਂਗੇ, ਤੁਹਾਤੋਂ ਲੈ ਲਾਂਗੇ।
ਦੇ ਦੇਣਗੇ। ਕੋਈ ਨਹੀਂ, ਇਹਨਾਂ ਨੇ ਟਾਈ ਨਹੀਂ ਆਪਣੀ ਅੱਖ ਤੱਕ ਕੋਈ ਨਹੀਂ।
ਹਾਂ, ਜੇ ਤੁਹਾਡੀ ਆਤਮਾ ਖੁਸ਼ ਹੈ ਤਾਂ ਦਿਓ।
ਠੀਕ ਹੈ ਠੀਕ ਹੈ।
ਕਿਤੇ ਕਹਿੰਦਾ ਰਾਜੂ ਨੇ ਧੱਕਾ ਕਰਾਤਾ।
ਨਹੀਂ ਨਹੀਂ ਨਹੀਂ,
ਇਹ ਮਾਈ ਨੂੰ ਪੈਸੇ ਗਿਣ ਕੇ ਦਿਓ, 12,000 ਹੋਰ ਦਿਓ। ਹਾਂ, ਕੋਈ ਨਹੀਂ, ਇਹ ਵੀ ਵਿਕ ਜਾਣਗੇ, ਸਭ ਕੁਝ ਵਿਕ ਜੂ।
ਆ ਵੀ ਕਰਾ, ਇਹ ਵੀ ਕਰਾਉਣੇ, ਇਹ ਵੀ ਕਰਾਉਣੇ।
ਆ ਇਹਨੂੰ ਦੇ ਦੇ ਵਿਚਾਰ ਨੂੰ ਇੱਕ ਬੱਕਰੀ ਆ ਗਰੀਬ ਬੰਦੇ ਨੂੰ, ਗਰੀਬੀ ਦੇ ਦੇ।
ਕਿਹਾ ਮੈਂ ਤਾਂ ਲੈ ਲਾ, ਕਿਹਾ ਨਾ ਆ ਕਿਹਾ ਕਿ ਲੈ ਲਾ,
ਇੱਧਰ ਝੋਟਾ ਵੀ ਖੜਾ।
ਝੋਟੇ ਦਾ ਕਈ ਨੂੰ ਦੱਸਿਆ ਮੈਂ, Bakra Mandi 'ਚ ਬਹੁਤ ਸੋਹਣਾ ਆਇਆ ਹੋਇਆ।
ਲੈ ਲਾ। ਤੂੰ ਬੱਚਾ ਨਹੀਂ ਲੈ ਲਾ,
ਝੋਟੇ ਦੇ ਕਿੰਨੇ ਮੰਗਦਾ ਹੈ? ਆ ਗਿਆ ਪਾਲਾ।
ਤਾਂ ਨਹੀਂ ਲੈ ਲਾ ਤੂੰ ਕਿੰਨੇ ਕਰਾਉਣੇ ਵਾ ਝੋਟੇ ਦੱਸੋ।
ਪਾਲੇ ਲੱਖ ਕਹਿੰਦੇ ਨੇ। ਹੈਂ ਜੀ,
ਤੇਰੇ ਕਿੰਨੇ ਚੱਲ
ਫਿਰ ਤੇਰੇ ਕਿੰਨੇ ਦਾ ਚੱਲਦਾ ਹੈ?
ਦੱਸੇਗਾ ਤਾਂ ਫੇਰ ਹੀ।
ਨਹੀਂ ਕਹਿੰਦਾ ਆਪਾਂ ਵੇਚਣਾ ਉਰੇ ਫਿਰ।
ਉਹ ਵੇਚਣਾ ਦੱਸ ਤਾਂ ਸਹੀ।
ਆਹ ਤਾਂ ਦੇਖ
ਉਹ ਨਹੀਂ ਰਾਜੂ, ਤੈਨੂੰ ਵੀ ਪਤਾ।
50, 55, 40, 45।
ਹੱਥ ਮਾਰੀ
ਲੈ ਲਾ।
ਹਾਂ ਮਾਈ,
ਰਾਜੂ, ਹੱਥ ਮਾਰ, ਹੱਥ ਮਾਰ।
2, 3, 4, 5, 6, 7, 8, 9, 10, 11, 12, 12.5।
ਠੀਕ ਹੈ, 100 ਰੁਪਇਆ ਮੈਂ ਦੇ ਦੇਣੀ ਹੈ, 100 ਤੁਸੀਂ ਦੇ ਦੇਣਾ।
ਮਾਈ
ਆ ਬਸ ਪਰਚੀ ਕਟਾ।
ਲਿਖਾਈ ਕਰਾ ਲਿਓ ਵਧੀਆ ਆਪ। ਤੇ ਬੱਚਾ ਉਰੀ ਖੜਾ ਰਹਿੰਦੀ ਹੈ ਜੀ।
ਲੈ ਜਾਓ, ਲੈ ਜਾਓ, ਲੈ ਜਾਓ ਫਿਰ।
ਨਾ ਨਾ, ਕਿੱਥੇ ਖਿੱਚੀ ਫਿਰਨਗੇ ਬੱਚੇ, ਖਰੀਦਣਗੇ ਹਜੇ, ਬੱਚੇ ਖਰੀਦਣਗੇ।
ਨਹੀਂ ਨਹੀਂ, ਇੱਥੇ ਖੜਾ ਤੁਹਾਡੇ ਕੋਲ ਨਗ ਹੈਗੇ ਤੁਹਾਡੇ ਕੋਲ ਹੋਰ?
ਤੁਹਾਡੀ ਨਿਗਰਾਨੀ ਹੈ ਮਾਈ।
ਕੋਈ ਨੀ, ਕੋਈ ਨੀ, ਆ ਜਾਓ, ਆ ਹੁਣੀ ਆ ਜਾਓ।
ਜਾਓ ਲਿਖਾਈ ਕਰਾਓ ਜੀ, ਲਿਖਾਈ ਦਾ ਕਰਾ ਲਓ, ਪਰਚੀ ਲਓ ਆਪਦੀ, ਸਾਂਭ ਕੇ
ਨਹੀਂ, ਹੋਰ ਵੀ ਨਗ ਹੋਣੇ ਆ ਇਹਨਾਂ ਕੋਲੇ।
ਪਰਚੀ ਲਿਓ ਆਪਦੀ ਤੇ ਫਿਰ ਲੈ ਜਾਓ ਨਾ ਇਹਨੂੰ।
ਰੱਖਿਓ। ਜਾ ਵੀ ਮੁੰਡਿਆ, ਅਸੀਂ ਬੱਕਰੇ ਦੇਖਦੇ ਨੇ।